ਕਿੱਦਾਂ ਦੀ ਹੋਊ ਸਾਡੀ ਪੰਚਾਇਤ, ਕਿੱਦਾਂ ਦਾ ਹੋਊ ਸਾਡਾ ਸਰਪੰਚ, ਕੀ ਕੁਝ ਮੁੱਦੇ ਨੇ, ਕੀ ਕੁਝ ਮਸਲੇ ਨੇ ਜੋ ਹੱਲੇ ਤੱਕ ਇਸ ਪਿੰਡ ਦੇ ਅਧੂਰੇ ਰਹਿ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS ਦਾ ਮੈਂ ਹਾਂ ਪੂਜਾ ਢਿੱਲੋਂ। ਇਸ ਵਕਤ TOPNEWS ਦੀ ਟੀਮ ਪਹੁੰਚੀ ਹੋਈ ਹੈ ਜਲੰਧਰ ਪਠਾਨਕੋਟ ਰੋਡ ਤੇ ਸਥਿਤ ਬਿਆਸ ਪਿੰਡ। ਬਿਆਸ ਪਿੰਡ ਆਦਮਪੁਰ ਹਲਕੇ ਦਾ ਸਭ ਤੋਂ ਵੱਡਾ ਪਿੰਡ ਮੰਨਿਆ ਜਾਂਦਾ ਹੈ। ਉੱਥੇ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਸਰਪੰਚ ਦੀਆਂ ਚੋਣਾਂ ਹੁਣ ਸਿਰ ਤੇ ਨੇ। ਉਸ ਨੂੰ ਲੈ ਕੇ ਅੱਜ ਅਸੀਂ TOPNEWS ਦੀ ਪੂਰੀ ਟੀਮ ਪਹੁੰਚੀ ਹੋਈ ਆ ਪਿੰਡ ਬਿਆਸ 'ਚ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਮੁੱਦੇ ਹਲੇ ਇਸ ਪਿੰਡ ਦੇ ਰਹਿ ਗਏ ਨੇ, ਕੀ ਕੁਝ ਕੰਮ ਮੌਜੂਦਾ ਸਰਪੰਚ ਵੱਲੋਂ ਕੀਤੇ ਗਏ ਨੇ ਤਾਂ ਕੀ ਕੁਝ ਕੰਮ ਅਧੂਰੇ ਨੇ। ਤਾਂ ਆਓ ਚਲੋ ਤੁਹਾਨੂੰ ਲੈ ਕੇ ਚੱਲਦੇ ਨੇ ਬਿਆਸ ਪਿੰਡ ਦੇ ਅੰਦਰ ਤੇ ਤੁਹਾਨੂੰ ਮਿਲਵਾਉਂਦੇ ਆ ਉੱਥੇ ਦੇ ਲੋਕਾਂ ਨਾਲ ਤੇ ਗੱਲਬਾਤ ਕਰਵਾਉਂਦੇ ਆ। ਕਿੰਨੇ ਸਾਲ ਹੋ ਗਏ ਇਸ ਪਿੰਡ 'ਚ ਰਹਿੰਦੇ?
ਮੈਨੂੰ 85 ਸਾਲ ਹੋ ਗਏ।
85 ਸਾਲ। 85 ਸਾਲ ਦੇ ਵਿੱਚ ਕੀ ਲੱਗਦਾ ਇਸ ਪਿੰਡ ਦੇ ਵਿੱਚ ਕੁਝ ਬਦਲਾਵ ਆਣੇ ਚਾਹੀਦੇ, ਕੋਈ ਸਹੂਲਤ, ਕੋਈ ਮੁਸ਼ਕਿਲ ਤੁਹਾਨੂੰ ਇਸ ਪਿੰਡ ਦੇ ਵਿੱਚ ਆਈ ਹੈ?
ਨਹੀਂ, ਹੁਣ ਤਾਂ ਮੁਸ਼ਕਲ ਨਹੀਂ ਆਈ, ਪਹਿਲਾਂ ਮੁਸ਼ਕਲਾਂ ਬਹੁਤ ਆਈਆਂ। ਹਾਂ। ਸਾਰਾ ਕੁਛ ਵੀ ਸਮਝ ਲਓ, ਕੁਛ ਵੀ ਨਹੀਂ ਸੀ। ਦੂਸਰੀ ਗੱਲ ਇਹ, ਜਿਹੜਾ ਕੋਈ ਬਣ ਜਾਂਦਾ ਮੋਹਰੇ ਹੋ ਕੇ ਚੌਧਰੀ, ਉਹ ਮੁੜ ਕੇ ਬਾਤ ਨਹੀਂ ਪੁੱਛਦਾ, ਕਹਿੰਦਾ ਮੇਰਾ ਕੰਮ ਹੋ ਗਿਆ, ਤੁਸੀਂ ਜਾਓ ਜਿੱਥੇ ਜਾਣਾ ਹੋ। ਮੁਸ਼ਕਿਲਾਂ ਬਹੁਤ ਪਿੰਡਾਂ 'ਚ ਆਉਂਦੀਆਂ, ਸੁਣਦਾ ਕੋਈ ਨਹੀਂ। ਹਾਂ। ਮੈਂ ਆਊਂਗਾ ਜੀ, ਟਾਈਮ ਨਹੀਂ ਲੱਗਾ।
ਕੋਈ ਕੰਮ ਨਹੀਂ ਹੋ ਰਿਹਾ, ਗੱਲ ਇਹ ਦੱਸੋ।
ਕੰਮ ਕੋਈ ਹੋ ਨਹੀਂ ਰਿਹਾ। ਉਹ ਆਪਣੇ ਆਰਾਮ ਨਾਲ ਬਣ ਕੇ ਘਰਾਂ 'ਚ ਬੈਠੇ ਆ, ਅਸੀਂ ਇੱਥੇ ਉਡੀਕਦੇ ਰਹਿੰਦੇ, ਆਉਂਦਾ ਕੋਈ ਨਹੀਂ। ਬਸ ਮੇਰੀ ਤਾਂ ਇੰਨੀ ਗੱਲ ਹੈ ਬਸ।
ਹੋਰ ਕਿਹੜੀ ਮੁਸ਼ਕਿਲ?
ਉੱਥੇ ਜਾ ਕੇ ਦੇਖੋ, ਇੰਨਾ ਪਾਣੀ ਦਾ ਗਾਰਾ ਆਇਆ ਸੀ ਉੱਥੇ। ਸੜਕ ਸਾਡੀ ਬਹੁਤ ਖਰਾਬ ਆ, ਲੰਘਣਾ ਔਖਾ ਹੁੰਦਾ। ਸਾਡੀ ਉੱਥੇ ਬੈਂਕ ਆ, ਉੱਥੇ ਜਾਣਾ ਆਉਣਾ ਬਹੁਤ ਔਖਾ ਹੋ ਜਾਂਦਾ।
ਬਿਮਾਰ ਵਗੈਰਾ ਹੋ ਜਾਂਦੇ ਫਿਰ ਕਿੱਦਾਂ?
ਆਪੋ ਆਪਣੇ ਸਾਧਨਾਂ ਤੇ ਹੀ ਆ, ਹੋਰ ਕਿੱਦਾਂ।
ਤੇ ਜਿਹੜਾ ਵੀ ਮੰਤਰੀ ਆਉਂਦਾ, ਕਹਿੰਦਾ ਮੈਂ ਕਰ ਦੇਣਾ, ਕਰ ਦੇਣਾ, ਕਰ ਦੇਣਾ, ਕਰਦਾ ਕੋਈ ਕੁਛ ਨਹੀਂ। ਆਪੋ ਆਪਣੇ ਘਰਾਂ ਨੂੰ ਮੁੜ ਜਾਂਦੇ, ਬਸ ਇੰਨੀ ਗੱਲ ਹੈ, ਹੋਰ ਨਹੀਂ। ਠੀਕ ਹੈ।
ਬਿਆਸ ਪਿੰਡ 'ਚ ਕੀ ਕੁਝ ਮੁਸ਼ਕਿਲਾਤ ਜਾਂ ਤੁਹਾਡੇ ਜੋ ਹੁਣ ਮੌਜੂਦਾ ਸਰਪੰਚ ਨੇ, ਕੀ ਕੁਝ ਕੰਮ ਇਹੋ ਜਿਹੇ ਜਿਹੜੇ ਹਾਲੇ ਤੱਕ ਨਹੀਂ ਹੋਏ?
ਜਿਹੜੇ ਕੰਮ ਪਿੰਡ ਨੂੰ ਕੋਈ ਪਾਸੇ ਰਸਤਾ ਆਉਣ ਵਾਲਾ ਹੈ ਨਹੀਂ ਸੀ, ਸਹੀ ਨੀਗਾ। ਹੁਣ ਹੀ ਸਾਡੇ ਪਿੰਡ ਅਸੀਂ ਇਕੱਠੇ ਪੈਸੇ ਇਕੱਠੇ ਕੁਛ NRI ਤੋਂ ਲਏ, 22 ਲੱਖ ਰੁਪਇਆ ਲਾ ਕੇ ਸੜਕ ਬਣਾਈ ਹੈ। ਸਾਡੇ ਪਿੰਡ ਕੋਈ ਐਂਟਰੀ ਹੈ ਨਹੀਂ ਕਿਸੇ ਪਾਸੋਂ, ਨਾ ਕਾਲੇ ਬੱਕਰਿਓਂ, ਨਾ ਬਿਆਸ ਇੱਧਰੋਂ ਲਾਲਪੁਰੋਂ, ਨਾ ਇੱਧਰ ਬੱਸ ਸਟੈਂਡ ਤਾਂ ਹਜੇ ਬਹੁਤ ਮਾੜਾ ਹਾਲ ਆ। ਤੇ ਜਿਹੜਾ ਮਤਲਬ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਮਾੜੀ ਜਿਹੀ ਬਾਰਿਸ਼ ਹੋ ਗਈ, ਉਸ ਵੇਲੇ ਸਾਰਾ ਰਸਤਾ ਬਲੌਕ ਹੋ ਜਾਂਦਾ।
ਤੇ ਸਰਪੰਚ ਨਾਲ ਤੁਸੀਂ ਗੱਲ ਕੀਤੀ?
ਸਰਪੰਚ ਨਾਲ ਕਈ ਵਾਰੀ ਕੀਤੀ ਜੀ ਗੱਲ। ਮਤਲਬ ਇਹ ਜਿਹੜਾ ਜੇ ਤੇ ਅਸੀਂ 22 ਲੱਖ ਰੁਪਇਆ ਲਾਇਆ, ਉਹ ਪੰਚਾਇਤ ਬਣਾ ਸਕਦੀ ਸੜਕ, ਪਰ ਉਹਨਾਂ ਨੇ ਨਹੀਂ ਬਣਾਇਆ ਉਹ।
ਅਸੀਂ ਪਰਸਨਲ
ਪੈਸਾ ਇਕੱਠਾ ਕਰਕੇ ਅਸੀਂ ਉਹ ਕੁਛ ਗੁਰਦੁਆਰਾ ਸਾਹਿਬ ਤੋਂ ਪਾਇਆ, ਕੁਛ ਛਿੰਝ ਕਮੇਟੀ ਵੱਲੋਂ ਪਾਇਆ, ਕੁਛ ਸਕੂਲ ਸੀ ਇੱਥੇ ਸਾਡੇ ਮਾਡਲ ਸਕੂਲ ਸੀ, ਉਹਦੇ ਵੱਲੋਂ ਪਾ ਪਾ ਕੇ ਅਸੀਂ ਉਹ ਕੰਮ ਸਿਰੇ ਚੜ੍ਹਾਇਆ।
ਕੀ ਲੱਗਦਾ ਹੁਣ ਸਰਪੰਚ ਦੀ ਚੋਣਾਂ ਆਉਣ ਵਾਲੀਆਂ ਨੇ, ਇਹੀ ਸਰਪੰਚ ਚਾਹੁੰਦੇ ਹੋ ਜਾਂ ਕੁਝ ਬਦਲਾਵ ਚਾਹੁੰਦੇ ਹੋ?
ਬਦਲਾਅ ਤਾਂ ਜੀ ਸਾਡੇ ਪਿੰਡ ਤੋਂ ਝਗੜਾ ਹੀ ਹੋਇਆ, ਬਦਲਾਅ ਬਦਲੂਅ ਕੋਈ ਨਹੀਂ ਹੋਇਆ। ਇੱਥੇ ਸਾਡੇ ਕੋਈ ਪਾਸੇ ਦੇਖ ਲਓ ਡਿਵੈਲਪਮੈਂਟ ਕੋਈ ਤੁਸੀਂ ਦੇਖ ਸਕਦੇ ਆ। ਆਹ ਟ੍ਰੀਟਮੈਂਟ ਪਲਾਂਟ ਬਣਾਇਆ ਜਿਹੜਾ ਪਿੰਡ ਤੋਂ ਬਾਹਰ ਬਣਨਾ ਚਾਹੀਦਾ ਸੀ, ਉਹ ਅੰਦਰ ਬਣਾਇਆ, ਜੇ ਲੋਕਾਂ ਦੇ ਘਰਾਂ ਦੇ ਵਿੱਚ ਨਾ ਉਹ ਪਾਣੀ ਕਿਸੇ ਪਾਸੇ ਵਰਤੋਂ ਜਾ ਸਕਦਾ, ਜਾਂ ਜੇ ਬਾਹਰਲੇ ਪਾਸੇ ਲੋਕੀ ਖੇਤਾਂ ਨੂੰ ਪਾਣੀ ਲਾ ਸਕਦੇ ਸੀ ਉਹ, ਕਿ ਹੁਣ ਉਹ ਮਤਲਬ ਉਹ ਇੱਕ ਝਗੜੇ ਦੀ ਖਾਤਰ, ਕਬਜ਼ੇ ਖਾਤਰ ਮਤਲਬ ਸਾਰਾ ਕੁਝ ਹੋਇਆ ਉਹ, ਮਤਲਬ ਇੱਕ ਕਮਿਊਨਿਟੀ ਨੂੰ ਫਾਇਦਾ ਦੇਣ ਲਈ ਸਾਰਾ ਕੁਝ ਕੀਤਾ ਗਿਆ।
ਯਾਨੀ ਕਿ ਸਾਫ਼ ਤੌਰ ਤੇ ਤੁਹਾਡਾ ਕਹਿਣਾ ਹੈ ਕਿ ਇਹ ਜੋ ਮੌਜੂਦਾ ਸਰਪੰਚ ਹੈ, ਇਹਨਾਂ ਦੇ ਰਾਜ ਦੇ ਵਿੱਚ ਕੋਈ ਵੀ ਕੰਮ ਪੂਰੇ ਨਹੀਂ ਹੋਏ?
ਨਹੀਂ, ਕੰਮ ਚਲੋ ਕੀਤੇ, ਕੋਈ ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕੀਤੇ, ਕੁਝ ਕੰਮ ਹੋਏ ਵੀ ਆ। ਮਤਲਬ ਜਿੰਨਾ ਇੱਥੋਂ ਰੇਤਾ ਗਈ ਆ, ਸਭ ਕੁਝ ਕੀਤਾ, ਪੈਸਾ, ਇੰਨੀ ਗ੍ਰਾਂਟ ਆਈ ਸਾਡੇ ਪਿੰਡ, ਮਤਲਬ ਉਹ ਕਾਗਜ਼ਾਂ ਦੀ ਗ੍ਰਾਂਟ ਲੱਗੀ ਆ। ਨਰੇਗਾ ਵਾਲਿਆਂ ਨੂੰ ਪੁੱਛ ਕੇ ਦੇਖ ਲਓ, ਨਰੇਗਾ ਵਾਲੀਆਂ ਬੁੜੀਆਂ ਕਹਿੰਦੀਆਂ ਸਾਨੂੰ ਪੈਸੇ ਨਹੀਂ ਮਿਲਦੇ। ਕਈਆਂ ਨੇ ਇੱਥੇ ਸਾਡੇ ਕੋਲ ਇਕੱਠ ਵੀ ਹੋਇਆ ਇਸ ਗੱਲ ਲਈ, ਇੱਕ ਦੋ ਬੁੜੀਆਂ ਤਾਂ ਰੋਂਦੀਆਂ ਆ। ਹੁਣ ਅਸੀਂ ਉਹਨਾਂ ਨੂੰ ਕੀ ਕਹੀਏ? ਮਤਲਬ ਜੇ ਅਸੀਂ ਗੱਲ ਕਰਦੇ ਹਾਂ, ਕਹਿਣਾ ਖਰੇ ਜਾਤੀਵਾਦ ਕਰਕੇ ਕਰਦੇ ਆ ਇਹ ਗੱਲ। ਜੀ। ਮਤਲਬ ਅਸੀਂ ਇਸ ਕਰਕੇ ਵਿੱਚ ਆਉਣਾ ਨਹੀਂ ਇਹਨਾਂ ਦੀ ਗੱਲ ਦੇ ਵਿੱਚ ਚਾਹੁੰਦੇ, ਪਰ ਇਹ ਤੁਸੀਂ ਜਿਹੜੇ ਨਰੇਗਾ ਦੇ ਵਰਕਰ ਆ, ਉਹਨਾਂ ਨੂੰ ਪੁੱਛ ਸਕਦੇ ਆ।
ਜੀ। ਬਾਬਾ ਜੀ, ਹਰ ਧਰਮ ਦੇ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਕੀ ਲੱਗਦਾ ਕਿ ਮੌਜੂਦਾ ਸਰਪੰਚ ਵੱਲੋਂ ਸਾਰੇ ਕੰਮ ਸਹੀ ਤਰੀਕੇ ਤੋਂ ਕੀਤੇ?
ਧਰਮ ਦੇ ਸਾਡੇ ਕੋਈ ਦੀ ਪ੍ਰੋਬਲਮ ਨਹੀਂ ਹੈ, ਹਰੇਕ ਧਰਮ ਦੇ ਬੰਦੇ ਰਹਿੰਦੇ। ਹਾਂਜੀ। ਬਹੁਤ ਪਿਆਰ ਆ ਆਪਸ ਵਿੱਚ, ਕੋਈ ਪਿੰਡ 'ਚ ਲਾਗ ਡਾਟ ਕੋਈ ਇੱਦਾਂ ਦੀ ਕੋਈ ਗੱਲ ਹੈ ਨਹੀਂ।
ਕੋਈ ਮੁੱਦੇ, ਕੋਈ ਮਸਲੇ ਜੋ ਹਲੇ ਤੱਕ ਪਿੰਡ ਦੇ ਪੂਰੇ ਨਾ ਹੋਏ ਹੋਣ?
ਆ ਦੱਸਣ ਦਾ ਤੁਹਾਡੇ ਸਾਹਮਣੇ।
ਨਹੀਂ, ਤੁਸੀਂ ਵੀ ਦੱਸੋ, ਤੁਸੀਂ ਵੀ ਇਸ ਪਿੰਡ 'ਚ ਹੀ ਰਹਿੰਦੇ ਹੋ, ਹਰੇਕ ਬੰਦੇ ਦਾ ਆਪਣਾ ਆਪਣਾ ਵਿਊ ਹੁੰਦਾ ਕਹਿਣ ਦਾ, ਦੱਸਣ ਦਾ।
ਮੰਨ ਲਓ ਜਿਹੜੀ ਮੇਨ ਸੜਕਾਂ ਉਹ ਤਾਂ ਉੱਦਾਂ ਪਈਆਂ। ਹਾਂਜੀ। ਆ ਪਿੰਡ ਦੇ ਵਿੱਚ ਫਿਰਨੀ ਵੀ ਆਪ ਬਣਾਈ, ਮਾੜਾ ਜਿਹਾ ਸੜਕ ਵੀ ਆਪ ਬਣਾਈ ਆ।
ਹੁਣ ਪਤਾ ਲੱਗਾ 10 ਲੱਖ ਗ੍ਰਾਂਟ ਆਈ ਆ, ਮਤਲਬ ਐਸ ਗੌਰਮੈਂਟ ਨੇ ਭੇਜੀ ਆ, ਜਿਹੜਾ ਉਹਨੂੰ ਟਾਈਲਾਂ ਲਾਉਣ, ਟਾਈਲਾਂ ਦੇ ਸ਼ਾਇਦ ਉਹਨਾਂ ਦਾ ਪ੍ਰਪੋਜ਼ਲ ਬਣ ਰਿਹਾ। ਉਹ ਜੋ ਪੰਚਾਇਤ ਦੇ ਅੰਡਰ ਤਾਂ ਹੈ ਹੀ ਨਹੀਂ ਉਹ, ਅੱਜ ਕੱਲ੍ਹ ਪੰਚਾਇਤਾਂ ਭੰਗ ਹੋ ਚੁੱਕੀਆਂ।
ਜੀ, ਬਿਲਕੁਲ।
ਔਰ ਸਾਡੇ ਇੱਥੇ ਪ੍ਰਾਇਮਰੀ ਸਕੂਲ ਕੋਲ ਜਾ ਕੇ ਦੇਖ ਸਕਦੇ ਤੁਸੀਂ, ਜਿੱਥੇ ਬੱਚੇ ਪੜ੍ਹਦੇ, ਜਿਹੜੇ ਸਾਡੇ ਮਤਲਬ ਦੇਸ਼ ਦਾ ਭਵਿੱਖ ਆ, ਉੱਥੇ ਇੰਨਾ ਕੂੜਾ ਕਰਕਟ ਸਿੱਟਿਆ, ਮੁਸ਼ਕ ਆਉਂਦਾ, ਬੱਚੇ ਬਿਮਾਰ ਹੋ ਸਕਦੇ।
ਹਵਾ ਵੀ ਉੱਧਰ ਨੂੰ।
ਹਵਾ ਵੀ ਉੱਧਰ ਨੂੰ ਆ, ਮਤਲਬ ਜਿਹੜਾ ਕੁਛ ਵੀ ਆ, ਪਿੰਡ ਦੇ ਚਾਰੇ ਪਾਸੇ ਗੰਦ ਆ ਜੀ। ਮਤਲਬ ਸਕੂਲ, ਅਸੀਂ ਗੁਰਦੁਆਰਾ ਸਾਹਿਬ ਤੋਂ ਇੱਕ ਟਰਾਲੀ ਲਈ ਆ, ਸਾਨੂੰ 1.5 ਸਾਲ ਹੋ ਗਿਆ। ਪਹਿਲਾਂ ਕਹਿੰਦੇ ਟਰਾਲੀ ਲੈ ਦਿਓ, ਕੂੜਾ ਕਰਕਟ ਬਾਹਰ ਸਿੱਟ ਦਿਆ ਕਰਾਂਗੇ ਪੰਚਾਇਤ ਵਾਲੇ, ਪਰ ਉਹ ਟਰਾਲੀ ਉੱਦਾਂ ਦੀ ਉੱਦਾਂ ਹੀ ਖੜ੍ਹੀ, ਕਿਸੇ ਨੇ ਮਤਲਬ ਕੋਸ਼ਿਸ਼ ਨਹੀਂ ਕੀਤੀ। ਜਿਸ ਕੰਮ 'ਚੋਂ ਪੈਸਾ ਨਹੀਂ ਬਚਦਾ, ਉਹ ਕੰਮ ਨਹੀਂ ਹੋਣਾ। ਨਾ ਕੋਈ ਪਿੰਡ ਵਾਲਾ ਕਰ ਰਿਹਾ।
ਵਧਿਆ ਅੱਗੇ।
ਕੋਈ ਨਸ਼ੇ ਨਾਲ ਵਧਿਆ, ਘਟਿਆ ਨਹੀਂ। ਕੋਈ ਪ੍ਰਸ਼ਾਸਨ ਨੇ ਇਹਦੇ, ਮਤਲਬ ਜਿਹੜਾ ਪ੍ਰਸ਼ਾਸਨ ਕੋਲ ਜਾਈਏ, ਪ੍ਰਸ਼ਾਸਨ ਖਿਆਲ ਹੀ ਨਹੀਂ ਕਰਦਾ। ਜੇ ਕੋਈ ਚੋਰੀ ਕਰਦਾ, ਫੜ ਕੇ ਲੈ ਕੇ ਜਾਂਦੇ ਆ, ਜਾਂ ਉਹ ਕਹਿੰਦੇ, ਉਹ ਕਹਿੰਦੇ ਇਹਦੀ ਜ਼ਿੰਮੇਵਾਰੀ ਤੁਹਾਡੀ ਆ, ਇਹਨੂੰ ਕਿੱਦਾਂ ਇਹ ਤਾਂ ਇਹ ਨਸ਼ੇੜੀ, ਅਸੀਂ ਇਹਨੂੰ ਇੱਥੇ ਕਿੱਦਾਂ ਰੱਖ ਲਈਏ ਇੱਥੇ?
ਵਾਲੇ ਹੱਥ ਨਹੀਂ ਪਾਉਂਦੇ।
ਮਤਲਬ ਇਹ ਸਾਡੇ ਲਈ ਪ੍ਰੋਬਲਮ ਹੈ ਨਾ। ਸਾਨੂੰ ਭਾਵੇਂ ਕੋਈ ਮਾਰ ਜਾਵੇ, ਪਰ ਚੋਰਾਂ ਨੂੰ ਜਾਂ ਉਹਨਾਂ ਬਦਮਾਸ਼ਾਂ ਨੂੰ ਕੋਈ ਮਤਲਬ ਉਹ ਹੈ ਨਹੀਂਗਾ, ਡਰ ਨਹੀਂਗਾ। ਸਾਨੂੰ ਡਰ ਹੈ ਆਪਣਾ ਆਪ ਨੂੰ ਕਿੱਦਾਂ ਬਚਾਉਣਾ। ਮਤਲਬ ਆਏ ਦਿਨ ਨਹਿਰ ਤੇ ਹੋ ਗਿਆ, ਮੋਬਾਈਲ ਖੋਹ ਲਿਆ ਗਰੀਬ ਬੱਚਿਆਂ ਦੇ। ਕੋਈ ਸਾਡੇ ਪਿੰਡ ਦੇ ਵਿੱਚੋਂ ਇੱਕ ਲੜਕੀ ਤੋਂ ਮੋਬਾਈਲ ਪਿੰਡ ਦੇ ਵਿੱਚੋਂ ਖੋਹ ਕੇ ਲੈ ਗਏ ਗੁਰਦੁਆਰਾ ਸਾਹਿਬ ਦੇ ਸਾਹਮਣੇ। ਤੇ ਅਸੀਂ ਕਿੱਦਾਂ ਆਪਣੇ ਆਪ ਨੂੰ ਸੇਫ ਸਮਝ ਸਕਦੇ ਵੀ ਅਸੀਂ ਸੇਫ ਆ?
ਜਿੰਨ ਚਿਰ ਚਿੱਟਾ ਨਹੀਂ ਨਾ ਬੰਦ ਹੁੰਦਾ।
ਤੇ ਗੌਰਮੈਂਟ
ਪੁਲਿਸ ਨੂੰ ਇਹ ਕਹੀਏ ਵੀ ਬੰਦਾ ਫੜਾ ਦਿਓ, ਆ ਬੰਦਾ ਤੁਹਾਨੂੰ ਫੜਾ ਦਈਏ, ਆਪਣੀ ਲੱਤਾਂ ਉਹਨਾਂ ਦਾ ਬਣਾ ਲਈਏ। ਉਹਦਾ ਮਾਲ ਲੈ ਕੇ ਦੇ ਦੇ ਮੈਨੂੰ।
ਮਤਲਬ ਹੈ ਕਿ ਨਾ ਇੱਥੇ ਕਿਸੇ ਸਿਸਟਮ ਹੈ, ਨਾ ਕੋਈ ਕਿਸੇ ਨੂੰ ਪੁੱਛਦਾ ਹੈ।
ਨਾ, ਨਾ, ਕੋਈ ਨਹੀਂ ਪੁੱਛਦਾ। ਕੋਈ ਨਹੀਂ ਪੁੱਛਦਾ।
ਵੋਟਾਂ ਲੈਣ ਨੂੰ?
ਵੋਟਾਂ ਲੈਣ ਨੂੰ ਤਾਂ ਮੂਹਰੇ ਉਹਦਾ ਸਾਰੇ ਡਰਾਮਾ।
ਹਰੇਕ ਪਾਰਟੀ ਮਤਲਬ ਦੌੜਦੀ ਆ, ਮਤਲਬ ਸਾਨੂੰ ਪਾਓ, ਸਾਨੂੰ ਪਾਓ।
ਇਹ ਜਗ੍ਹਾ ਇਹ ਤਾਂ ਪੰਜਾਬ ਦੇ ਸੁਆਹ ਉਡਾ ਤੀ ਚਿੱਟੇ। ਨਹੀਂ ਤਾਂ ਪਹਿਲਾਂ ਦੁਨੀਆ
ਵਿੱਚੋਂ ਕੁਝ ਮਿਲੂ ਤਾਂ ਤਾਂ ਹੀ ਸਰਪੰਚ ਵੀ ਮੂਹਰੇ ਲਾਊ। ਤੇ ਆ ਸਾਰਾ ਪਿੰਡ ਦੇਖ ਲਓ, ਮਤਲਬ ਕਿ ਸਾਰਾ ਘੁੰਮ ਕੇ ਤੁਸੀਂ, ਵਧੀਆ ਬਣਾਇਆ ਉਹਨੇ। ਵਿੱਚ ਹੁਣ ਰੋਡਾਂ ਟੁੱਟੀਆਂ ਜਾਂ ਨਾਲੀਆਂ ਟੁੱਟੀਆਂ, ਉਹ ਸਰਪੰਚ ਨੂੰ ਕੁਝ ਮਿਲੂ ਤਾਂ ਤਾਂ ਹੀ ਬਣਾਊਗਾ। ਔਰ ਆਲਾ ਦੁਆਲਾ ਸਾਰਾ ਹੀ ਖਰਾਬ ਪਿਆ, ਕਿਤੇ ਲੰਘ ਨਹੀਂ ਸਕਦਾ, ਰੋਡ ਪੂਰਾ ਖਰਾਬ।
ਹੁਣ ਵੋਟਾਂ ਆਉਣ ਵਾਲੀਆਂ ਨੇ।
ਵੋਟਾਂ ਆਉਣ ਵਾਲੀਆਂ, ਹੁਣ ਦੇਖੋ।
ਕੁਝ ਬਦਲਾਵ ਚਾਹੁੰਦੇ ਕਿ ਹੁਣ?
ਬਦਲਾਅ ਤਾਂ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਸਰਪੰਚ ਸਾਡਾ ਇਹੀ ਰਹੇ, ਲੇਕਿਨ ਉਹਨੂੰ ਕੁਝ ਮਿਲੂ ਤਾਂ ਤਾਂ ਹੀ ਬਣਾਊਗਾ ਨਾ। ਹਾਂਜੀ, ਇਹ ਸਰਪੰਚ ਸਾਡਾ ਕੁਝ ਦਊਗਾ ਉਹਨੂੰ ਤਾਂ ਹੀ ਉਹ ਅੱਗੇ ਵੀ ਲਾਊਗਾ। ਤੇ ਜੇ ਪਿੱਛੇ ਕੁਝ ਨਾ ਮਿਲੂਗਾ, ਸਰਪੰਚ ਨੇ ਕਿਹੜਾ ਕਰੂਗਾ? ਹਾਂਜੀ, ਇਹ ਤਾਂ ਗੱਲ ਹੈ।
ਪਹੁੰਚੇ ਸੀ ਅੱਜ ਬਿਆਸ ਪਿੰਡ, ਜਿੱਥੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਲੋਕਾਂ ਨੇ ਦੱਸਿਆ ਕਿ ਸਰਪੰਚ ਵੱਲੋਂ ਕੀ ਕੀ ਕੰਮ ਵਧੀਆ ਤਰੀਕੇ ਤੋਂ ਕੀਤੇ ਗਏ ਨੇ, ਕੀ ਕੀ ਕੰਮ ਹਾਲੇ ਤੱਕ ਰਹਿ ਚੁੱਕੇ ਹੋਏ ਨੇ। ਤੇ TOPNEWS ਨੇ ਵੀ ਸਰਪੰਚ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਹੀ ਸਰਪੰਚ TOPNEWS ਨੂੰ ਲਾਰੇ ਲਾਉਂਦਾ ਹੋਇਆ ਨਜ਼ਰ ਆਇਆ, ਕਿਉਂਕਿ ਅਸੀਂ ਅੱਜ ਦੂਸਰੀ ਵਾਰ ਬਿਆਸ ਪਿੰਡ 'ਚ ਕਵਰੇਜ ਕਰਨ ਲਈ ਪਹੁੰਚੇ ਸੀਗੇ, ਬਟ ਸਰਪੰਚ ਅੱਜ ਵੀ ਸਾਨੂੰ ਨਹੀਂ ਮਿਲੇ। ਤਾਂ ਫੋਨ ਨਾਲ ਉਹਨਾਂ ਨਾਲ ਗੱਲ ਕਰਨ ਦੀ ਅਸੀਂ ਕੋਸ਼ਿਸ਼ ਵੀ ਕੀਤੀ, ਪਰ ਫੇਰ ਤੋਂ ਉਹਨਾਂ ਦਾ ਜਵਾਬ ਇਹੀ ਸੀਗਾ ਕਿ ਮੈਂ ਬਿਜ਼ੀ ਆ, ਤਾਂ ਤੁਹਾਨੂੰ ਨਹੀਂ ਮਿਲ ਸਕਦਾ। ਤਾਂ ਇਹੋ ਜਿਹੇ ਹੋਰ ਅਗਲੇ ਪਿੰਡ ਦੇ ਵਿੱਚ ਜਾਵਾਂਗੇ ਤਾਂ ਉੱਥੇ ਦੀ ਸਟੋਰੀ ਤੇ ਉੱਥੇ ਦੀ ਮੁਸ਼ਕਿਲਾਤ ਬਾਰੇ ਤੁਹਾਨੂੰ ਰੂਬਰੂ ਕਰਵਾਵਾਂਗੇ। ਉਦੋਂ ਤੱਕ ਤੁਸੀਂ ਬਣੇ ਰਹੋ TOPNEWS ਦੇ ਨਾਲ।